ਆਪ ਸਭ ਦਾ ਸਵਾਗਤ ਹੈ ਜੀ ਆਪਣੇ ਸਾਦੀ ਰਿਸ਼ਤੇ ਚੈਨਲ ਵਿੱਚ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਇਸ ਚੈਨਲ ਤੇ ਐਡ ਪਾਉਣ ਦੀ ਕੋਈ ਵੀ ਫੀਸ ਨਹੀਂ ਲਈ ਜਾਂਦੀ, ਐਡ ਬਿਲਕੁਲ ਫ੍ਰੀ ਪਾਈ ਜਾਂਦੀ ਹੈ ਜੀ। ਜੇਕਰ ਤੁਸੀਂ ਆਪਣੇ ਲੜਕੇ ਲੜਕੀ ਦੀ ਐਡ ਪਾਉਣੀ ਚਾਹੁੰਦੇ ਹੋ ਤਾਂ ਆਪਣਾ ਨੰਬਰ, WhatsApp number ਚੁਰਾਨਵੇਂ ਇੱਕ ਸੌ ਤਿਹੱਤਰ ਬਹੱਤਰ ਤਿੰਨ ਸੌ ਇਕਿਆਸੀ ਤੇ ਬਾਇਓਡਾਟਾ ਭੇਜ ਕੇ ਐਡ ਲਗਵਾ ਸਕਦੇ ਹੋ। ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਜੀ। ਸਾਡਾ ਕੰਮ ਸਿਰਫ ਰਿਸ਼ਤੇ ਦੀ ਐਡ ਪਾਉਣ ਦਾ ਹੈ, ਬਾਕੀ ਜਾਂਚ ਪੜਤਾਲ ਤੁਸੀਂ ਖੁਦ ਕਰਨੀ ਹੈ ਜੀ। ਚੈਨਲ ਉੱਪਰ ਰਿਸ਼ਤੇ ਦੀ ਐਡ ਡਿਲੀਟ ਨਹੀਂ ਕੀਤੀ ਜਾਂਦੀ ਹੈ। ਅੱਜ ਦੇ ਰਿਸ਼ਤੇ ਨੋਟ ਕਰੋ ਜੀ। ਪਹਿਲਾ ਰਿਸ਼ਤਾ, ਨਾਮ ਸਿੰਘ, ਕਾਸਟ ਜੱਟ ਸਿੱਖ, ਗੋਤ ਥਿੰਦ, ਉਮਰ ਪੱਚੀ ਸਾਲ, ਪੜ੍ਹਾਈ ਐਮਏ, ਕੱਦ ਛੇ ਫੁੱਟ, ਜ਼ਮੀਨ ਚਾਲੀ ਏਕੜ, ਪਰਿਵਾਰ ਵਿੱਚ ਮਾਤਾ ਪਿਤਾ, ਇੱਕ ਭੈਣ, ਏਰੀਆ ਬੁਢਲਾਡਾ ਰਤੀਆ। ਰਿਸ਼ਤੇ ਦੀ ਮੰਗ ਹੈ ਜੀ ਇਹਨਾਂ ਦੀ, ਲੜਕੀ ਲੰਬੀ, ਪੜ੍ਹੀ ਲਿਖੀ, ਸੋਹਣੀ ਸੁਨੱਖੀ ਤੇ ਸਮਝਦਾਰ ਹੋਵੇ। ਸੰਪਰਕ ਕਰੋ ਜੀ ਪਰਿਵਾਰ ਨਾਲ, ਇਸ ਨੰਬਰ ਤੇ ਡਾਇਰੈਕਟ ਉਹਨਾਂ ਨਾਲ ਗੱਲ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਕਾਸਟ ਜੱਟ ਸਿੱਖ, ਏਰੀਆ ਮਲੇਰਕੋਟਲਾ, ਜਨਮ ਉੱਨੀ ਸੌ ਪਚਾਨਵੇਂ, ਕੱਦ ਪੰਜ ਫੁੱਟ ਚਾਰ ਇੰਚ, ਪੜ੍ਹਾਈ ਬੀਕਾਮ, ਐਮਕਾਮ ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ ਕੀਤੀ ਹੋਈ ਹੈ ਜੀ। ਬਿਜ਼ਨਸ ਮੈਨੇਜਮੈਂਟ ਕੈਨੇਡਾ ਤੋਂ। ਲੜਕੀ ਕੈਨੇਡਾ ਵਿੱਚ ਵਰਕ ਪਰਮਿਟ ਤੇ ਹੈ। ਰਿਸ਼ਤੇ ਦੀ ਮੰਗ ਹੈ ਜੀ, ਲੜਕਾ ਵਧੀਆ ਪੜ੍ਹਿਆ ਲਿਖਿਆ, ਸੋਹਣਾ ਸੁਨੱਖਾ ਅਤੇ ਜੱਟ ਸਿੱਖ ਫੈਮਿਲੀ ਤੋਂ ਹੋਵੇ। ਲੜਕਾ ਕੈਨੇਡਾ ਦਾ ਪੀਆਰ ਹੋਵੇ, ਵੈਲ ਸੈਟਲਡ ਪਰਿਵਾਰ ਹੋਵੇ। ਲੜਕੇ ਨੂੰ ਇੰਡੀਆ ਵਿੱਚ ਜ਼ਮੀਨ ਦੇ ਬਾਰਾਂ ਤੋਂ ਪੰਦਰਾਂ ਕਿੱਲੇ ਆਉਂਦੇ ਹੋਣ। ਮੈਰਿਜ ਬਿਊਰੋ ਮਾਫ। ਸੰਪਰਕ ਕਰੋ ਜੀ ਪਰਿਵਾਰ ਨਾਲ, ਇਸ ਨੰਬਰ ਤੇ ਡਾਇਰੈਕਟ ਉਹਨਾਂ ਨਾਲ ਗੱਲ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਕਾਸਟ ਜੱਟ ਸਿੱਖ, ਕੱਦ ਪੰਜ ਫੁੱਟ ਤਿੰਨ ਇੰਚ, ਪੜ੍ਹਾਈ ਗ੍ਰੈਜੂਏਸ਼ਨ ਲਾ ਨਿਊਜ਼ੀਲੈਂਡ ਤੋਂ। ਲੜਕੀ ਨਿਊਜ਼ੀਲੈਂਡ ਸਿਟੀਜ਼ਨ ਹੈ। ਮਾਤਾ ਹਾਊਸ ਵਾਈਫ, ਪਿਤਾ ਜੀ ਰਿਟਾਇਰ ਹਨ। ਦੋ ਬ੍ਰਦਰ ਹਨ। ਲੜਕੀ ਦੀ ਫੈਮਿਲੀ ਨਿਊਜ਼ੀਲੈਂਡ ਵਿੱਚ ਵੈਲ ਸੈਟਲਡ ਹੈ।
ਰਿਸ਼ਤੇ ਦੀ ਮੰਗ, ਲੜਕਾ ਵਧੀਆ, ਪੜ੍ਹਿਆ ਲਿਖਿਆ, ਸੋਹਣਾ ਸੁਨੱਖਾ ਹੋਵੇ ਅਤੇ ਵੈਸ਼ਨੂੰ ਹੋਵੇ। ਲੜਕੇ ਦੀ ਉਮਰ ਅਠਾਈ ਤੋਂ ਬੱਤੀ ਸਾਲ ਦੇ ਵਿੱਚ ਹੋਵੇ। ਸੰਪਰਕ ਕਰੋ ਜੀ ਪਰਿਵਾਰ ਨਾਲ ਇਸ ਨੰਬਰ ਤੇ, ਡਾਇਰੈਕਟ ਉਹਨਾਂ ਨਾਲ ਗੱਲ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਕਾਸਟ ਜੱਟ ਸਿੱਖ, ਪਤਾ ਧੂਰੀ, ਜ਼ਿਲ੍ਹਾ ਸੰਗਰੂਰ, ਜਨਮ ਮਿਤੀ ਉੱਨੀ ਬਾਰਾਂ ਉੱਨੀ ਸੌ ਛਿਆਨਵੇਂ, ਪੜ੍ਹਾਈ Bachelor of Arts, P G D C A, ਇੱਕ ਭਰਾ, ਅਨਮੈਰਿਡ, ਨੋ ਸਿਸਟਰ, ਗੋਤ ਸਿੱਧੂ, ਕੱਦ ਪੰਜ ਫੁੱਟ ਗਿਆਰਾਂ ਇੰਚ, ਕਿੱਤਾ ਖੇਤੀਬਾੜੀ, ਜ਼ਮੀਨ ਨੌਂ ਏਕੜ ਸ਼ਹਿਰ ਵਿੱਚ। ਰਿਸ਼ਤੇ ਦੀ ਮੰਗ, ਲੜਕੀ ਪੰਜਾਬ ਜਾਂ ਫੋਰਨ ਕੰਟਰੀ ਦੀ ਹੋਵੇ, ਲੜਕੀ ਸਿੰਪਲ ਅਤੇ ਐਜੂਕੇਟਡ ਹੋਵੇ। ਸੰਪਰਕ ਕਰੋ ਜੀ ਪਰਿਵਾਰ ਨਾਲ ਇਸ ਨੰਬਰ, ਡਾਇਰੈਕਟ ਉਹਨਾਂ ਨਾਲ ਗੱਲ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਕਾਸਟ ਜੱਟ ਸਿੱਖ, ਗੋਤ ਸੰਧੂ, ਜਨਮ ਅੱਠ ਮਈ ਉੱਨੀ ਸੌ ਇਕਾਨਵੇਂ, ਕੱਦ ਛੇ ਫੁੱਟ, pure vegetarian, registered nurse, good package, work permit, own home in Fremont, parents green card holder, pensioner, California, U S A, ਇੱਕ brother unmarried, R N N U S A, Moga city ਹੈ ਜੀ, ਕਾਫੀ ਸਾਰੀ ਪ੍ਰਾਪਰਟੀ ਹੈ। ਰਿਸ਼ਤੇ ਦੀ ਮੰਗ ਰਿਸ਼ਤੇ ਦੀ ਮੰਗ ਲੜਕੀ ਲੰਬੀ, ਸੁੰਦਰ, ਗ੍ਰੀਨ ਕਾਰਡ ਸਿਟੀਜ਼ਨ, ਫੈਮਿਲੀ ਪੜ੍ਹੀ ਲਿਖੀ, R N, I T, biotechnology, M B A girl। ਸੰਪਰਕ ਕਰੋ ਜੀ ਪਰਿਵਾਰ ਨਾਲ ਇਸ ਨੰਬਰ ਤੇ, ਡਾਇਰੈਕਟ ਗੱਲ ਕਰ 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 ਸਕਦੇ ਹੋ ਜੀ। ਸਾਦੀ ਰਿਸ਼ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ ਅਤੇ ਬੈਲ ਆਈਕਨ ਨੂੰ ਓਕੇ ਕਰ ਲਓ, ਤਾਂ ਜੋ ਨਵੇਂ ਨਵੇਂ ਰਿਸ਼ਤਿਆਂ ਦੀ ਅਪਡੇਟ ਸਭ ਤੋਂ ਪਹਿਲਾਂ ਆਪ ਜੀ ਨੂੰ ਮਿਲੇ। ਵੀਡੀਓ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਨ ਲਈ ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਸਾਡੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।